ਲੈ ਬਈ, ਆਪਾਂ ਆ ਗਏ ਖੇਤ ਅੱਜ ਤੇ ਮੋਟਰ ਚਲਾਉਣੇ ਆ। ਪਹਿਲਾਂ ਪੀਨੇ ਪਾਣੀ, ਪਾਣੀ ਪੀਵਾਂਗੇ ਤੇ ਫਿਰ ਪਾਣੀ ਤੋਂ ਬਾਅਦ ਕਰਾਂਗੇ ਗੱਲਬਾਤ। ਮੋਟਰ ਪਈ ਆ ਚੱਲ ਆਪਣੀ ਤੇ ਆਹ ਵੇਖ ਲਓ ਡੇਰਾ ਆਪਣਾ। ਤੇ ਪਾਣੀ ਪੀਨੇ ਆ ਹੁਣ, ਪਾਣੀ ਪੀ ਕੇ ਤੇ ਚੱਲਦੇ ਆ। ਚੱਲ। ਹੈਂ? ਪਾਣੀ ਠੰਡਾ ਠਾਰ। ਇਹ ਆਈ ਤਾਜ਼ਾ ਪਾਣੀ, ਠੰਡਾ ਪਾਣੀ, ਧਰਤੀ ਹੇਠਲਾ ਪਾਣੀ। ਪਾਣੀ ਬਹੁਤ ਠੰਡਾ ਹੈ ਨਾ। ਹੁਣ ਭਰ ਕੇ ਛੱਡ ਦੇਣਾ ਇਹ। ਭਰਿਆ ਰਿਹਾ ਤੇ ਪਾਣੀ ਇੱਥੋਂ ਕੋਈ ਪੀ ਪੀ ਕੇ ਚਲੀ ਜਾਵੇ, ਨਹੀਂ ਕੋਈ ਦਿੱਕਤ ਨਹੀਂ। ਪਾਣੀ ਠੰਡਾ ਸਾਫ਼। ਕਰਦੇ ਬੰਦ, ਹੁਣ ਚੱਲੀਏ ਆਪਾਂ। ਭਰ ਗਿਆ ਕਿਆਰਾ ਆਪਣਾ। ਹਾਂ ਵੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Raju Bholu waliya। ਉਮੀਦ ਕਰਦਾ ਸਾਰੇ ਵਧੀਆ ਹੋਣਗੇ ਸੱਜਣ ਮਿੱਤਰ। ਤੇ ਆਪਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੀ ਆਪਣੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੇਖਦੇ ਹੋ, ਸ਼ੇਅਰ ਕਰਦੇ ਹੋ ਤੇ ਲਾਈਕ ਕਰਦੇ ਹੋ ਤੇ ਕਮੈਂਟ ਕਰਕੇ, ਵਧੀਆ ਵਧੀਆ ਕਮੈਂਟ ਕਰਕੇ ਤੁਸੀਂ ਸਾਨੂੰ ਦੱਸਦੇ ਹੋ। ਅੱਜ ਆਪਣੀਆਂ ਬਹੁਤੀਆਂ ਜਿੰਨੀ ਨੌਲੇਜ ਆ ਕੁਛ ਫਸਲ ਬਾਰੇ ਤੇ ਕੁਛ ਦਰਖਤਾਂ ਬਾਰੇ, ਹਨਾ, ਤੇ ਆਪਣੇ ਤੁਹਾਨੂੰ ਜਾਣਕਾਰੀ ਦਿਆਂਗੇ, ਹਨਾ, ਕਿ ਜਿੰਨੀ ਕੁ ਆਪਾਂ ਨੂੰ ਹੈਗੀ ਆ। ਤੇ ਬਾਕੀ ਆਪਾਂ ਮਾੜੀਆਂ ਮੋਟੀਆਂ ਸੋਸ਼ਲ ਮੀਡੀਆ ਦੀਆਂ ਗੱਲਾਂ ਕਰਾਂਗੇ, ਜਿਵੇਂ ਕੰਗਣਾ ਰਣੌਤ ਦੇ ਬਾਰੇ, ਕਿਸਾਨਾਂ ਬਾਰੇ ਤੇ ਰੇਹਾਂ ਸਪਰੇਆਂ ਬਾਰੇ ਤੇ ਝੋਨੇ ਬਾਰੇ ਤੇ ਫਸਲਵਾੜੀ ਕਿਵੇਂ ਲਾਈ ਦੀ ਆ ਤੇ ਕਿਵੇਂ ਇਹ ਲੋਕ ਕਿਸਾਨ ਫਸਲ ਨੂੰ ਤਿਆਰ ਕਰਦੇ ਆ ਤੇ ਕਿਹੜੀਆਂ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਲਾਈਟ ਕਿਵੇਂ ਆਉਂਦੀ ਆ, ਕਿਵੇਂ ਕਿਹੜਾ ਬੀਜ ਆ ਤੇ ਕੀ ਕੀ ਖੇਤਾਂ ਦੇ ਵਿੱਚ ਹੁੰਦਾ ਤੇ ਕੀ ਇਹਦੇ ਨਫੇ ਆ, ਕੀ ਨੁਕਸਾਨ ਆ। ਤੁਹਾਨੂੰ ਆਪਾਂ ਸਾਰੀ ਗੱਲਬਾਤ ਕਰਾਂਗੇ ਅੱਜ। ਤੇ ਵੀਡੀਓ ਦੇ ਨਾਲ ਜੁੜੇ ਰਿਹਾ ਜੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਜੋ ਤੇ ਬਾਕੀ ਵੀਡੀਓ ਨੂੰ ਜਦੋਂ ਖਤਮ ਹੋਊਗੀ ਤੇ ਸ਼ੇਅਰ ਲਾਈਕ ਜਰੂਰ ਕਰਿਆ ਜੋ। ਤੇ ਆਪਾਂ ਕਰਦੇ ਆਂ ਵੀਡੀਓ ਸ਼ੁਰੂ ਖੇਤੋਂ, ਆਹ ਦਰਖਤਾਂ ਤੋਂ। ਦੇਖੋ ਕਿੱਡਾ ਵਧੀਆ ਇਹ ਦੇਖ ਰਹੇ ਹੋ ਤੁਸੀਂ। ਹਰ ਇੱਕ ਮੋਟਰ ਦੇ ਉੱਤੇ ਇੰਨੇ ਦਰਖਤ ਲੱਗਣੇ ਜ਼ਰੂਰੀ ਆ, ਜੇ ਸਿਹਤ ਸਹੀ ਰੱਖਣੀ ਆ ਤਾਂ। ਇੰਨੇ ਦਰਖਤ, 20 ਦਰਖਤ ਘੱਟੋ ਘੱਟ ਮੋਟਰ ਦੇ ਆਸੇ-ਪਾਸੇ। ਬਾਕੀ ਆਪਾਂ ਗੱਲਬਾਤ ਕਰਦੇ ਆਂ, ਚੱਲਦੇ ਆਂ ਅੱਗੇ।
ਤੇ ਬਾਕੀ ਦੋਸਤੋ, ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਕਿ ਰਾਤ ਨੂੰ ਪਾਣੀ ਲਾਉਣ ਆਓ ਝੋਨੇ ਨੂੰ, ਹਨਾ, ਤੇ ਸੱਪਾਂ ਦੀਆਂ ਸਿਰੀਆਂ ਮਿੱਧੋ। ਤੇ ਇੱਥੇ ਮੈਂ ਤੁਹਾਨੂੰ ਹਜੇ ਵੀ ਦਿਖਾ ਸਕਦਾ ਕਿ ਜਿਹੜੀਆਂ ਸੱਪਾਂ ਦੀਆਂ ਕੁੰਜਾਂ ਇੱਥੇ ਪਈਆਂ ਹੋਣਗੀਆਂ ਹਜੇ ਵੀ, ਕਿਉਂਕਿ ਜਿਹੜੇ ਜਾਨਵਰ ਆ, ਕਿਉਂਕਿ ਇਹਨਾਂ ਨੇ ਤਾਂ ਰਹਿਣਾ ਹੀ ਹੈ, ਤਾਂ ਧਰਤੀ ਨਾਲ ਜੁੜੇ ਆ, ਹਨਾ। ਤੇ ਇਨਸਾਨ ਜਿਹੜਾ ਉਹ ਰਾਤ ਨੂੰ ਬਰਾਤੇ ਜਦੋਂ ਪਾਣੀ ਲਾਉਣ ਆਉਂਦਾ, ਹਨਾ, ਸੱਪਾਂ ਦੀਆਂ ਸਿਰੀਆਂ ਦੱਬ ਕੇ ਫੇਰ ਇੱਥੇ ਹਨੇਰੇ ਸਵੇਰੇ ਪਾਣੀ ਲਾ ਕੇ ਜਾਂਦਾ। ਪਰ ਸਰਕਾਰ ਨੇ ਵਧੀਆ ਗੱਲ ਕੀਤੀ ਆ ਕਿ ਐਤਕੀ ਜਿਹੜੀ ਲਾਈਟ ਆ ਉਹ 8 ਘੰਟੇ ਆਉਂਦੀ ਆ। ਜਿਹੜੀ 8 ਘੰਟੇ ਲਾਈਟ ਆਉਣ ਦੇ ਨਾਲ ਤੇ ਕਿਸਾਨ ਨੂੰ ਪਤਾ ਹੁੰਦਾ ਕਿ ਇੰਨੇ ਤੋਂ ਇੰਨੇ ਵਜੇ ਤੱਕ ਲਾਈਟ ਆਊਗੀ ਤੇ ਲਾਈਟ ਨੂੰ ਕੱਟ ਨਹੀਂ ਲੱਗੂਗਾ, ਤੇ ਉਸ ਹਿਸਾਬ ਦੇ ਨਾਲ ਉਹ ਪਾਣੀ ਛੱਡ ਦਿੰਦਾ। ਤੇ ਫਿਰ ਉਹ ਜੇ ਤਾਂ ਪਤਾ ਹੈ ਵੀ ਇੰਨਾ ਕੁ ਪਾਣੀ ਲੱਗਣਾ, ਉਹ ਬੰਦ ਕਰ ਜਾਂਦਾ, ਤੇ ਨਹੀਂ ਜਿਹੜਾ ਉਹਦਾ ਸੀਂਹ ਛੱਡਿਆ ਹੁੰਦਾ, ਜਦੋਂ ਉਹ ਪਾਣੀ ਜਿੱਥੋਂ ਤੱਕ ਜਿੰਨਾ ਚਿਰ ਲਾਈਟ ਚੱਲਦੀ ਆ, ਚੱਲਦੀ ਆ, ਉਦੋਂ ਬਾਅਦ ਉਹ ਜਦੋਂ ਲਾਈਟ ਕੱਟੀ ਜਾਂਦੀ, ਉਹ ਬੰਦ ਹੋ ਜਾਂਦੀ ਆ। ਪਰ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦੀ ਕੁਛ ਕੁ ਇਹੋ ਜਿਹੀ ਫਸਲ ਦਿੱਤੀ ਜਾਵੇ, ਹਨਾ। ਹੁਣ ਮੈਂ ਤੁਹਾਨੂੰ ਦੱਸਦਾ ਵੀ ਇੱਕ ਕੰਗਣਾ ਰਣੌਤ ਆ ਜਿਹੜੀ, ਉਹਦੀ ਬੜੀ ਅੱਜ ਕੱਲ੍ਹ ਵੀਡੀਓ ਵਾਇਰਲ ਹੋ ਰਹੀ ਆ, ਹਨਾ, ਉਹ ਫਿਲਮ ਦੇ ਨਾਂ ਤੋਂ ਵੀ ਫਿਲਮ ਆ ਰਹੀ ਆ ਜੀ ਉਹਦੀ, ਹਨਾ। ਪਰ ਪਤਾ ਕੀ ਗੱਲ ਆ, ਉਹ ਪਤਾ ਨਹੀਂ ਉਹਨੂੰ ਕੀ ਦਿਸਿਆ ਕਿ ਉਹ ਲੋਕ ਪੰਜਾਬ ਦੇ ਬਾਹਲਾ ਮਗਰ ਪਈ ਵੀ ਆ, ਉਹਨੂੰ ਪੰਜਾਬ ਦਾ ਜ਼ਿਆਦੇ ਫਿਕਰ ਆ ਜੀ, ਹਨਾ ਜੀ, ਕਿ ਪੰਜਾਬ ਦੇ ਉਹਨੂੰ ਪਤਾ ਨਹੀਂ ਉਹਨੂੰ ਪੰਜਾਬ ਨੇ ਕਿਹਾ ਕੀ ਆ, ਕੋਈ ਵਜ੍ਹਾ ਹੋਵੇ ਜਾਂ ਕੋਈ ਦੱਸੇ ਉਹ ਵੀ ਭਾਈ ਸਾਨੂੰ ਪੰਜਾਬ ਦੇ, ਵੀ ਸਾਨੂੰ ਪੰਜਾਬ ਤੋਂ ਆਹ, ਤੇ ਪਤਾ ਨਹੀਂ ਕਾਹਦਾ ਵੈਰ ਆ ਉਹ ਕੱਢੀ ਜਾਂਦੀ ਆ, ਯਾਨੀ ਕਿ ਕਿਸਾਨਾਂ ਦੇ ਨਾਲ, ਕਿਤੇ ਕਿਸਾਨਾਂ ਨੂੰ ਗਲਤ ਬੋਲਦੀ ਆ, ਕਿਤੇ ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ ਗਲਤ ਬੋਲਦੀ ਆ, ਹਨਾ। ਇਹਨੂੰ ਪੁੱਛਣ ਵਾਲਾ ਆਵੇ, ਤੁਸੀਂ ਫਿਲਮਾਂ ਦੇ ਵਿੱਚ ਜਦੋਂ ਵਿਕਦੇ ਹੋ ਤੇ ਤੁਹਾਨੂੰ ਪਹਿਲੀ ਗੱਲ ਤਾਂ ਮੈਂ ਇੱਕ ਸਿੱਧਾ ਸਿੱਧਾ ਫਿਲਮਾਂ ਤੇ ਗੱਲ ਹੀ ਕਰਦੇ ਆ। ਫਿਲਮਾਂ 'ਚ ਕਈ ਨਵੀਆਂ ਕੁੜੀਆਂ ਜਾਂਦੀਆਂ ਜਾਂ ਨਵੀਆਂ ਐਕਟਰਨੀਆਂ ਆਉਂਦੀਆਂ, ਹਨਾ, ਤੇ ਉਹ ਖੁਦ ਕਹਿੰਦੀਆਂ ਵੀ ਸਾਨੂੰ ਇਹੋ ਜਿਹੀ ਹਾਲਾਤਾਂ ਦੇ ਵਿੱਚ ਦੀ ਨਿਕਲ ਕੇ ਆਉਣਾ ਪੈਂਦਾ ਕਿ ਸਾਨੂੰ ਕਈ ਵਾਰੀ ਸਾਨੂੰ ਕੰਪਰੋਮਾਈਜ਼ ਕਰਨ ਵਾਸਤੇ ਕਿਹਾ ਜਾਂਦਾ। ਤੇ ਮੈਂ ਕੰਗਣਾ ਰਣੌਤ ਨੂੰ ਇਹ ਪੁੱਛਦਾ ਵੀ ਤੂੰ ਆਪਦੀ ਫਿਲਮ ਚਲਾਉਣ ਵਾਸਤੇ ਕਿੰਨਾ ਕੁ ਕੰਪਰੋਮਾਈਜ਼ ਕੀਤਾ, ਠੀਕ ਹੈ ਨਾ? ਤੁਸੀਂ ਜੇ ਕਿਸੇ ਤੇ ਤੁਹਾਨੂੰ ਕੋਈ ਪ੍ਰੋਬਲਮ ਆ, ਤੁਹਾਡਾ ਹੱਕ ਬਣਦਾ ਗੱਲ ਕਰੋ, ਪਰ ਇਹ ਨਹੀਂ ਹੈ ਕਿ ਇੱਕ ਦੇ ਕਰਕੇ ਤੁਸੀਂ ਸਾਰੇ ਕਿਸੇ ਬੰਦਿਆਂ ਨੂੰ ਝੂਠਾ ਮਾੜਾ ਕਹੀ ਜਾਓ। ਤੁਹਾਨੂੰ ਕਿਸੇ ਇੱਕ ਬੰਦੇ ਨੇ ਗਲਤ ਕਹਿਤਾ ਹੋਊਗਾ, ਤੁਸੀਂ ਉਹ ਗਲਤ ਦੇ ਪਿੱਛੇ ਸਾਰੇ ਲੋਕਾਂ ਦੇ ਮਗਰ ਪਏ ਹੋਏ ਹੋ, ਹਨਾ। ਤੇ ਇਹੋ ਜਿਹੀਆਂ ਗੱਲਾਂ ਨਾ ਕਰ, ਚੰਗੀ ਗੱਲ ਆ ਤੇਰੇ ਵਾਸਤੇ ਵੀ ਆ ਤੇ ਸਾਰਿਆਂ ਵਾਸਤੇ ਵੀ ਆ, ਠੀਕ ਆ। ਤੂੰ ਕਿਹੜਾ ਕੋਈ ਇਹ ਵੀ ਗੋਹੇ ਨਾਲ ਰੋਟੀ ਖਾ ਕੇ ਪੈਂਦੀ ਆ ਤੇ ਜਾਂ ਤੂੰ ਕੋਈ ਲੱਕੜ ਦੀ ਰੋਟੀ ਖਾਂਦੀ ਆ, ਹਨਾ। ਤੂੰ ਵੀ ਤਾਂ ਇੱਕ ਕਣਕ ਦੀ ਰੋਟੀ ਖਾਂਦੀ ਆ ਜਾਂ ਕੋਈ ਜਿਹੜਾ ਫਲ ਫਰੂਟ ਖਾਂਦੀ ਆ, ਉਹ ਵੀ ਆਹ ਦੇਖ ਸਾਡੇ ਖੇਤਾਂ ਦੇ ਵਿੱਚ ਲੱਗੇ ਵੇ ਆ, ਸਾਡਾ ਸਾਰਾ ਇੱਥੇ ਲਾਇਆ ਹੋਇਆ। ਐਡੀ ਗੱਲ ਨਹੀਂ ਹੈਗੀ ਕਿ ਸਾਡੇ ਖੇਤਾਂ 'ਚ ਸਭ ਕੁਝ ਹੁੰਦਾ। ਪੰਜਾਬ ਦੀ ਇਹੋ ਜਿਹੀ ਧਰਤੀ ਆ ਜਿੱਥੇ ਸਭ ਕੁਝ ਹੋ ਜਾਂਦਾ, ਪਰ ਇਹਨੂੰ ਇੱਕ ਧਰਤੀ ਨੂੰ ਖਰਾਬ ਕਰਨ ਵਾਸਤੇ ਬੜਾ ਜ਼ੋਰ ਲੱਗਿਆ ਪਿਆ, ਪੰਜਾਬ ਦੀ ਧਰਤੀ ਖਰਾਬ ਕਰਨ ਵਾਸਤੇ, ਕਿਤੇ ਨਸ਼ੇ ਦੇ ਕਰਕੇ, ਕਿਤੇ ਇਹੋ ਜਿਹੇ ਕੰਮ ਕਰਕੇ, ਕਿਤੇ ਸਾਨੂੰ ਬਦਨਾਮ ਕਰਕੇ, ਹਨਾ, ਇਹੋ ਜਿਹਾ ਕਰਕੇ। ਤੇ ਐਵੇਂ ਨਾ। ਤੇ ਦੋਸਤੋ, ਦੂਜੀ ਗੱਲ ਆਪਾਂ ਇਹ ਕਰਨੀ ਆ ਵੀ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਏ ਵੀ ਆਪਾਂ ਜਿਹੜਾ ਪਾਣੀ ਨੂੰ ਖਰਾਬ ਨਾ ਕਰੀਏ, ਹਨਾ। ਤੇ ਮੈਂ ਤੁਹਾਨੂੰ ਉਹਦਾ ਇੱਕ ਜਾਣੀ ਕਿ ਵੀ ਦੱਸਿਆ ਵੀ ਆ ਵੀ ਜਿਹੜੇ ਲੋਕ ਇੱਥੇ ਔਲੂ 'ਚ ਪਾਣੀ ਭਰ ਕੇ ਛੱਡ ਦਿੰਦੇ ਆ, ਹਨਾ, ਤੇ ਐਡੇ ਸਿਆਣੇ ਲੋਕ ਆ ਤੇ ਉਹ ਇਹਨੂੰ ਖਰਾਬ ਨਹੀਂ ਕਰਦੇ ਹੈਗੇ ਬਿਲਕੁਲ ਵੀ। ਤੇ ਸਾਰੇ ਸਿਆਣੇ ਬਣੀਏ ਕਿ ਆਪਾਂ ਜਿਹੜਾ ਨਹਿਰਾਂ ਦੇ ਵਿੱਚ, ਦਰਿਆਵਾਂ ਦੇ ਵਿੱਚ, ਹਨਾ, ਆਪਾਂ ਗੰਦ ਪਾਉਣੇ ਆ ਤੇ ਰੋਜ਼ ਦਾ ਕੂੜਾ ਸਿੱਟਦੇ ਆ, ਹਨਾ, ਘਰ ਦਾ ਕੂੜਾ ਹੋ ਗਿਆ ਇਕੱਠਾ ਕਰਕੇ, ਹੋਰ ਕਈ ਚੀਜ਼ਾਂ ਹੋ ਗਈਆਂ, ਤੇ ਉਹ ਆਪਾਂ ਨਾ ਸਿੱਟੀਏ ਤੇ ਜਿਹੜਾ ਪਾਣੀ ਖਰਾਬ ਨਾ ਹੋਵੇ, ਹਨਾ। ਤੇ ਬਾਕੀ ਜਿਹੜਾ ਝੋਨਾ ਹੈ, ਹਨਾ, ਝੋਨਾ ਲਾਏ ਬਿਨਾਂ ਸਰਦਾ ਨਹੀਂ ਹੈਗਾ। ਕਿਉਂ ਨਹੀਂ ਸਰਦਾ, ਇਹ ਤੁਹਾਨੂੰ ਵੀ ਪਤਾ ਹੈ ਕਿ ਕਮਾਈ ਦਾ ਸਾਧਨ ਆ ਜਿਹੜਾ ਜ਼ਿਮੀਂਦਾਰ ਕੋਲੇ, ਉਹ ਇੱਕੋ ਹੀ ਆ, ਝੋਨਾ। ਕਿਉਂਕਿ ਸਰਕਾਰ ਹੋਰ ਕੋਈ ਫਸਲ ਦੇ ਨਹੀਂ ਰਹੀ ਕਿਸਾਨਾਂ ਨੂੰ। ਜੇ ਕੋਈ ਉਹ ਹੋਰ ਫਸਲ ਦੇ ਦੇਵੇ ਤੇ ਉਹ ਖੁਦ ਆਪ ਝੋਨੇ ਤੋਂ ਆਪਦਾ ਖਹਿੜਾ ਛੁਡਵਾ ਲੈਣ, ਕਿਉਂਕਿ ਸਰਕਾਰ ਉਹਨਾਂ ਤੱਕ ਕੋਈ ਇਹੋ ਜਿਹੀ ਚੀਜ਼ ਪਹੁੰਚਾ ਹੀ ਨਹੀਂ ਰਹੀ। ਇਹ ਹਰੀ ਕ੍ਰਾਂਤੀ ਦੇ ਨਾਂ ਤੇ ਜਿਹੜਾ ਝੋਨਾ ਲਿਆਂਦਾ ਸੀ ਸਰਕਾਰ ਨੇ ਕਿ ਪਾਣੀ ਮੁਕਾਉਣਾ ਪੰਜਾਬ ਦਾ ਪਹਿਲਾਂ, ਫਿਰ ਚਿੱਟਾ ਲਿਆਂਦਾ ਕਿ ਝੋਨੇ ਦੇ ਨਾਲ ਨਹੀਂ ਮਰੇ, ਪਾਣੀ ਨਹੀਂ ਖਤਮ ਹੋਇਆ, ਤੇ ਫਿਰ ਚਿੱਟਾ ਲੈ ਕੇ ਆਏ, ਹਨਾ, ਵੀ ਚਿੱਟੇ ਨਾਲ ਨੌਜਵਾਨ ਖਤਮ ਹੋ ਜਾਣ। ਸਰਕਾਰ ਕੋਈ ਇਹੋ ਜਿਹੀ ਫਸਲ ਲਿਆ ਕੇ ਦੇਵੇ ਕਿ ਜਿਹੜੇ ਲੋਕ ਫਸਲ ਬੀਜਣ ਤੇ ਉਹਨਾਂ ਨੂੰ ਉਹ ਤੇ ਕੋਈ ਗਰੰਟੀ ਮਿਲੇ, ਕੋਈ ਕਾਨੂੰਨ ਮਿਲੇ ਤੇ ਉਹ ਆਪਦਾ ਜਿਹੜਾ ਰੇਟ ਆ ਸਹੀ ਮਾਇਨੇ 'ਚ ਉਹ ਬੰਨ੍ਹ ਸਕਣ ਤੇ ਆਪਦਾ ਸਹੀ ਰੇਟ ਤੇ ਉਹ ਵੇਚ ਸਕਣ, ਹਨਾ। ਤੇ ਇਹੋ ਜਿਹੀ ਫਸਲ। ਤੇ ਬਾਕੀ ਮੈਂ ਤੁਹਾਨੂੰ ਦੱਸਦਾ ਹਾਂ ਕਿ ਕਈ ਲੋਕ ਕਹਿੰਦੇ ਆ ਜੀ ਇਹ ਯੂਰੀਆ ਬਹੁਤ ਪਾਉਂਦੇ ਆ, ਹਨਾ, ਕਣਕਾਂ ਦੇ ਵਿੱਚ ਜਾਂ ਰੇਹਾਂ ਸਪਰੇਆਂ। ਆਹ ਦੇਖੋ ਦੇਸੀ ਰੇਹ ਪਈ ਆ, ਆਹ ਪਈ ਆ ਦੇਸੀ ਰੇਹ, ਇਹ ਇੱਥੇ ਹੀ ਲਿਆ ਕੇ ਰੱਖੀ ਵੀ ਆ। ਜਦੋਂ ਇੱਥੇ ਕੋਈ ਸਬਜ਼ੀ ਲਾਉਣੀ ਆ ਜਾਂ ਇੱਥੇ ਕਣਕ ਬੀਜਾਂਗੇ ਜਾਂ ਕੁਛ ਹੋਰ ਸਬਜ਼ੀ ਲਾਵਾਂਗੇ, ਇਹ ਰੇਹ ਵਿੱਚ ਹੀ ਪੈ ਜਾਣੀ ਆ ਇਹਦੇ, ਹਨਾ। ਤੇ ਇਹ ਦੇਸੀ ਰੇਹ ਹੀ ਪਾਈ ਦੀ ਆ, ਕੋਈ ਜ਼ਿਆਦਾ ਇਹ ਨਹੀਂ ਹੈਗਾ ਗਾ। ਕਈ ਲੋਕ ਕਹਿਣ ਲੱਗ ਜਾਂਦੇ ਜੀ ਇਹ ਰੇਹ ਬਹੁਤ ਪਾਉਂਦੇ ਆ, ਜ਼ਹਿਰ ਬਣਾਤੀ ਸਬਜ਼ੀ, ਜ਼ਹਿਰ ਬਣਾਤੀ ਕਣਕ, ਜ਼ਹਿਰ। ਇਹ ਵਹਿਮ ਆ ਲੋਕਾਂ ਨੂੰ ਜ਼ਿਆਦਾ, ਕਿਉਂਕਿ ਕੋਈ ਚੀਜ਼ ਨੂੰ ਪਾਪੂਲਰ ਕਰਨ ਵਾਸਤੇ ਹੁਣ ਆਪਾਂ ਜਿਵੇਂ ਆਪਣੀ ਜ਼ਿੰਦਗੀ ਦੇ ਵਿੱਚ ਆ, ਆਪਾਂ ਨੂੰ ਸਹੂਲਤਾਂ ਚਾਹੀਦੀਆਂ, ਪੈਦਾਵਾਰ ਵੱਧ ਚਾਹੀਦੀ ਆ, ਹਨਾ। ਜਿੰਨੀ ਕੁ ਜਨਸੰਖਿਆ ਆਪਣੇ ਦੇਸ਼ ਦੀ ਵਧੀ ਜਾਂਦੀ ਆ, ਵੱਧ ਤੋਂ ਵੱਧ ਵਧੀ ਜਾਂਦੀ ਆ, ਤੇ ਫਿਰ ਉਹਦੇ ਵਾਸਤੇ ਪੈਦਾਵਾਰ ਵੀ ਤਾਂ ਵੱਧ ਚਾਹੀਦੀ ਆ ਨਾ। ਤੇ ਬਾਕੀ ਮੇਰੀ ਕੰਗਣਾ ਨੂੰ ਇਹੀ ਬੇਨਤੀ ਆ ਕਿ ਨਾ ਤੂੰ ਵਿਵਾਦ ਬਿਆਨ ਇਹੋ ਜਿਹੇ ਦਿਆ ਕਰ ਤੇ ਨਾ ਲੋਕਾਂ ਦੀ ਨਿਗਾਹ 'ਚ ਆਇਆ ਕਰ। ਤੇ ਦੋਸਤੋ, ਜਿਹੜੀ ਮੇਰੀ ਤੁਹਾਨੂੰ ਵੀਡੀਓ ਚੰਗੀ ਲੱਗੀ ਹਨਾ ਇਹ, ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਨਾ ਵੀਰੇ, ਕਿ ਆਪਾਂ ਨੂੰ ਜਿਹੜਾ ਮਿਹਨਤ ਆਪਾਂ ਕਰਦੇ ਆ ਥੋੜ੍ਹੀਆਂ ਤੁਹਾਡੇ ਨਾਲ, ਜਿੰਨੀਆਂ ਕੁ ਮੈਨੂੰ ਸਮਝ ਆ ਮੈਂ ਗੱਲਾਂ ਬਾਤਾਂ ਕੀਤੀਆਂ, ਤੇ ਆਪਾਂ ਨੂੰ ਉਹਦਾ ਜਿਹੜਾ ਮਾੜਾ ਮੋਟਾ ਜਿਹੜਾ ਫਲ ਆ ਜ਼ਰੂਰ ਮਿਲਣਾ ਚਾਹੀਦਾ। ਤੇ ਬਾਕੀ ਤੁਸੀਂ ਦੱਸਿਆ ਜ਼ਰੂਰ ਕਿ ਵੀਡੀਓ ਕਿਵੇਂ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ, thank you.